ਮੈਂ ਕਹਿਣਾ
ਲੈ ਲਾ ਤੂੰ। ਉਹ ਮਾਰੀ ਨਾ ਬਾਈ ਦੇ,
ਤੂੰ ਨਾ ਮਾਰੋ ਹੋਰ ਬਣਾ ਹੈ ਜੇ ਕਿਤੇ ਹੋਰ ਤਰ੍ਹਾਂ ਦੇ ਬੰਨ
ਉਧਰੋਂ ਕਾ ਵੀਡੀਓ ਬਣੀ ਜਾਂਦੀ ਹੈ, ਮੈਂ ਕਿਹੜਾ ਨਹੀਂ ਛੱਡਦਾ।
ਐਨਾ ਲੱਕੀ ਆਈ
ਮੈਂ ਤਾਂ ਸਭ ਉੱਤੇ ਹੈ ਉਹ ਇਹ ਵੇਖ
ਮੈਂ ਪੈਰ ਕਿੱਥੇ ਧਰਤਾ ਤੇਰੇ, ਵੱਜੇ ਨਾ ਯਾਰ ਬਾਈ।
ਉਹ ਸਾਰੇ ਨੂੰ ਚੋਕ ਲੈਂਦੇ ਆਵੇ ਕਿਹੜੇ ਕਿਹੜੇ ਲਾਗੂ
ਬਸ ਇਹ ਚ ਆਪਾਂ ਵਾਲ ਕੇ ਤੇ ਉਹ ਕੱਢਣੀ ਹੈ ਦੂਜੀ ਹਿੜਕ ਬਾਈ, ਇਹ ਬਹੁਤ ਤਗੜੀ ਆਈਟਮ ਹੈ।
ਉਹ ਯਾਰ ਤੂੰ ਕਰੀ ਜਾਈ ਇਸੇ ਕੰਮ ਹਾਂ
ਫਿਰ ਆਪਾਂ ਜੇ ਸਫਲ ਹੋ ਗਿਆ ਨਾ ਕੰਮ, ਕੈਂਡੀ ਸਹੀ ਬਣ ਗਈ, ਫਿਰ ਆਪਾਂ ਕੜਾਹੇ 'ਚ ਬਣਾਵਾਂਗੇ।
ਹੂੰ
ਇਹ ਸਾਰੇ ਤੋੜ ਲਿਓ ਤੁਸੀਂ, ਕੁਆਂਟਲ ਆ, ਦੋ ਕੁਆਂਟਲ ਆ, ਕਿੰਨੇ ਕਾ ਇਹ
ਕੁਆਂਟਲ ਹੈਗੀ ਮੈਨੂੰ ਲੱਗਦਾ।
ਕੁਆਂਟਲ ਤਾਂ ਹੋਣਗੇ। ਉਹ ਡਾਹਣਾ ਵੀ ਕਿੱਡਾ ਭਰਿਆ ਪਿਆ
ਹਾਂ ਥਾਂ ਮਾੜਾ ਜਿਹਾ ਉਹ ਸਹੀ ਆ, ਗਿੱਲੇ ਚ ਨਾ ਉਹ ਖਰਾਬ ਨਹੀਂ ਹੁੰਦੇ ਨਾ।
ਹੈਂ। ਹੂੰ
ਦੱਸਣ ਆਖੇ ਥੋੜੀ ਉਹ ਲੈ ਗਈ ਆਪਣੀ ਮੇਰੀ ਪੌੜੀ ਲਾਈ ਮੈਂ।
ਤੇ ਫਿਰ ਇਹ ਸੁੱਕ ਜਾਣੇ ਆ ਵੀਰੇ, ਗਿੱਲੇ ਨਹੀਂ ਰਹਿਣੇ, ਕੈਂਡੀ ਬਣ ਗਈ ਤਾਂ ਇਹਨਾਂ ਦੀ।
ਨਹੀਂ ਨਹੀਂ ਜੀ, ਉੱਤੋਂ ਉਹ ਦੋ ਕੁ ਚਾਰ ਚੂਰ ਪੈ ਜੇ ਹੁਣ ਉਹ ਲੈ ਆਵਾਂਗੇ ਆਪਾਂ, ਵਾਧੂ ਖੜੇ ਆਪਣੇ ਬੇਲੀ, ਤੇਰੇ ਬੇਲੀ ਦੇ ਨਾਲ।
ਹੂੰ
ਪੂਰਾ ਤੇ ਤੂੰ ਮਾਰੇਗਾ ਅਮਰੀਕੇ ਨੂੰ।
ਉਹ ਖੜ ਜਾ, ਉਹ ਚਾਚਾ ਖੜ ਜਾ, ਲੂਸਣ ਦਾ ਕੀ ਨਾ ਮਿੱਧੀਏ, ਮੈਂ ਤਾਂ ਫਿਰ ਹੁਣ
ਓਏ ਇਹ ਨਾ ਮਿੱਦੋ ਯਾਰ, ਲੂਸਣ ਗਾ ਲੱਭ।
ਅਮਰੀਕਾ
ਜਾਣਾ ਹੀ ਪੈ ਗਿਆ ਮੈਨੂੰ।
ਆ ਆ ਵੇਖ
ਅਮਰੀਕਾ।
ਚੁੱਪ ਰਹਿ ਜਾ ਯਾਰ, ਪੰਗੇ ਨਾਲ।
ਲੱਭ, ਚਲੋ ਆ ਉੱਥੇ ਪੈ ਜਾ।
ਕਿੰਨੇ ਕੁ ਹੋ ਗਏ ਬਾਈ?
ਆ ਵੇਖ ਝੋਲਾ ਭਰ ਗਿਆ। ਹਾਂ ਉਹ ਭਾਂਡੇ ਆ ਵੀ ਵੇਖ।
ਝੋਲੇ ਦਾ ਭਾਂਡੇ ਐ, ਥੋੜੇ ਹੋਰ ਤੋੜ ਲਗੇ ਯਾਰ। ਆਏ ਆ ਨਾ, ਫਿਰ ਬਣਾਵਾਂਗੇ ਤਾਂ ਸਹੀ ਕਿ ਮੱਥਾ ਤਾਂ ਮਾਰਾਂਗੇ ਫਿਰ, ਵਾਹਵਾ ਬਣ ਜਾਂਦੀ ਤਾਂ।
ਉਹ ਕਿਹੜਾ ਐ ਕਰਨਾ ਥੋੜੀ ਵੇਖ ਲਾ ਬਣਾ ਕੇ।
ਪੰਜ ਕਿਲੋ ਦਾ ਹੋਣ ਬਾਈ ਫਿਰ।
ਓਏ ਯਾਰ ਕੱਟ
ਇਹ ਭਾਰੇ ਆ ਨਾ ਵੀਰੇ, ਇਹ ਭਾਰੇ ਆ। ਉਹ ਡਾਣੀ ਤੇ ਬਹੁਤ ਆ, ਬਹੁਤ ਭਰਿਆ ਪਿਆ ਵੱਡਾ ਡਾਣਾ, ਉਹ ਟੁੱਟ ਵੀ ਸਕਦਾ।
ਅੱਛਾ ਆ ਤੂੰ ਡਾਲ ਨਾ ਤੋੜ ਦੇ।
ਹਾਂ ਲੈ, ਨਹੀਂ ਭਾਰ ਨਾ, ਭਾਰ ਵਧੀ ਜਾਂਦਾ ਨਾ ਦਿਨੋਂ ਦਿਨ। ਹੋਵੇ ਉਹ ਕਿਵੇਂ ਗੁੱਛੇ ਲੱਗੇ ਉਹਨੇ।
ਨਹੀਂ ਨਹੀਂ, ਉਹ ਲਿਆਵਾਂਗੇ ਆਪਾਂ ਦੂਜੀ,
ਉਹ ਤੋੜ ਬਾਈ, ਉਹ ਵੇਖ ਪਈ ਤੇ ਖੜ ਕੇ, ਨਾਲੇ ਪਈ ਤੇ ਚੁਗੇ ਜਾਣਗੇ ਉਹ।
ਉਹ ਲਿਆਵਾਂਗੇ ਨਾ ਦੂਜੀ ਪਈ ਤੇ ਪੱਕੇ ਹੋਣਗੇ, ਪੱਕੇ ਜਾਣਗੇ। ਸਾਢੇ ਇੱਕ ਮਿੰਟ ਤੋੜੇ ਹੀ ਨਹੀਂ ਇਹ।
ਮੇਰਾ ਇਧਰੋਂ ਟੇਢਾ ਜਿਹਾ ਹੱਥ ਮੈਂ ਪਾਇਆ ਨਹੀਂ ਇੱਥੇ, ਥੱਲੇ ਉਡਾ ਲਾ ਕੁੰਡੀ ਥੱਲੇ, ਹਾਂ ਥੱਲੜੇ 'ਚ, ਇਹਦੇ 'ਚ ਹਿਲਾ ਦੇ ਚ ਚਾ ਕੇ ਡਾਣੀ ਹਿਲਾ ਦੇ ਬਾਈ, ਸਾਰੇ ਹੀ ਆ ਜਾਣਗੇ। ਫਿਰ ਇਹਦੇ ਪਿਛਲੇ ਪਾਸੇ ਇੱਧਰ ਖੜੀ ਹੈ, ਕਿ ਹਿਲਾ ਦੇ, ਛੋਟੀ ਹੈ। ਹਾਂ ਵੇ ਡਿੱਗਦੇ, ਸਹੀ ਹੈ।
ਠੀਕ ਹੈ, ਠੀਕ ਹੈ।
ਹੋਰ ਆ ਗਿਆ ਖੇਤੇ
ਓ ਵਾਹ ਬਾਈ ਵਾਹ।
ਭਾਈ।
ਇੱਕ ਹਮਕਾ ਹੋਰ ਮਾਰ, ਬਸ ਆਪਣਾ ਸਰ ਜਾਣਾ
ਮੋਟੇ ਹੋ ਗਏ।
ਹੈ। ਮੋਟੇ ਹੋ ਗਏ।
ਮੋਟੇ ਮੋਟੇ ਹੋ ਗਏ। ਵੇਖੀ ਜੇ ਆਪਾਂ ਕੁੜੀਆਂ ਨੂੰ ਭੇਜੇ ਭੈਣਾਂ ਨੂੰ,
ਹੂੰ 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 ਉਦੋਂ ਥੋੜੇ ਥੋੜੇ ਛੋਟੇ ਸੀ।
ਪਾਣੀ ਵੀ ਲੱਗਾ ਤੋਂ ਬਾਅਦ ਤਾਂ
ਹਾਂ, ਇੱਕੀ ਲੋਕ ਇੱਕੀ ਲੋਕ ਵੇਖ ਰਹੇ ਅਮਰੀਕੇ ਤੈਨੂੰ।
ਬਸ।
ਬਸ ਬਾਈ ਯਾਰ, ਚੁਗਲਾ ਚਲਾ ਔਖਾ ਨਾ ਹੋ, ਮੈਨੂੰ ਫੜਾ ਦੇ ਬਸ, ਮੈਂ ਕਰਦਾ। ਆ ਟਾਂਗੀ ਫੜ ਰਾਜੇ, ਟਾਂਗੀ ਆਪਣੀ ਕੁੰਡੀ ਫੜ।
ਹਾਲੇ ਵਿੱਚ ਹੁੰਦੇ ਉਹ ਜਿਹੜੀ ਉਹ ਨਹੀਂ ਤੇਰੇ ਉਹਨਾਂ ਨੂੰ ਆਪਾਂ ਅੰਦਰ ਰੱਖੀ।
ਇਹ ਨਾ ਇੱਕ ਨਾ ਬਾਈ ਅੱਧਾ ਕੱਚਾ ਖਾ ਲਿਆ ਕਰ ਰੋਜ਼ਾਨਾ।
ਚਲੋ ਮਾਰੀਏ।
ਮੈਂ ਖਾਣਾ ਜਦੋਂ ਇੱਥੇ ਆਉਣਾ।
ਹੂੰ ਇਹ ਕੌੜੇ ਲੱਗਦੇ ਸਾਨੂੰ ਯਾਰ।
ਨਹੀਂ ਕੌੜੇ ਮੈਨੂੰ ਤਾਂ ਨਹੀਂ ਲੱਗਦਾ ਗਾ, ਮੈਂ ਤਾਂ ਖਾ ਲੈਣਾ, ਖਾ ਕੇ ਤੋਂ ਪਾਣੀ ਪੀ ਲੈਣਾ, ਮੂੰਹ ਬੜਾ ਠੰਡਾ ਠੰਡਾ ਹੋ ਜਾਂਦਾ।
ਹੂੰ ਉਹ ਖੜਦਾ ਰਾਜਾ, ਇੱਕ ਮਿੰਟ ਪੁੱਤ, ਚੁਗ ਲਈਏ। ਹਰਮਨ ਕੇ ਬੂਟੇ ਲਾਉਣ ਵਾਲੇ ਬਾਗ 'ਚ।
ਉਹ ਤੇਰੀ ਕੈਂਡੀ ਬਣਾਉਣ ਨੂੰ ਰਾਜਾ ਕੋਸ਼ਿਸ਼ ਕਰ ਰਿਹਾ ਹੈ।
ਹਾਂ ਰਾਜਾ,
ਉਹ ਡਾਹਣੀ ਤੇ ਬਹੁਤ ਹੈ ਯਾਰ, ਉਹ ਤੋੜਨ ਵਾਲੀਆਂ ਤਾਂ।
ਉਹ
ਚਲੋ ਪੰਜ ਕਿਲੋ ਹੋ ਗਏ ਜਦੋਂ, ਬਸ ਦੱਸ ਦੀ।
ਆਈਏ ਗੁੰਡੇ
ਪੰਜ ਕਿਲੋ ਦੀ ਬਣਾਉਣੀ ਆਪਾਂ।
ਮੈਂ ਇਹ ਮੈਂ ਗੁੰਡਾ ਮੰਗਿਆ,
ਹਾਂ ਯਾਰ, ਸਾਹਣ ਤੋੜ ਗਿਆ ਬੂਟਾ ਜਾਮਣ ਦਾ ਯਾਰ, ਸਾਰੀ ਜੜ ਕੱਢ ਗਿਆ।
ਇਹ ਤਾਰ ਲਾ ਦਿੰਦੇ ਤੇਰੇ ਫੇਰੇ ਸਹੀ ਹੈ।
ਮੈਂ ਗੁੰਡਾ ਮੰਗਿਆ।
ਆਹ ਤਾਂ ਬਾਈ ਨੀਵੀਂ ਆ ਇੱਥੇ ਤਾਂ ਯਾਰ।
ਹਾਂ, ਟੁੱਟ ਜੂ ਲੱਭ। ਬਾਬੀ ਨੇ ਚਾਰ ਬਣਾਇਆ ਸੀ ਇੱਕ ਨੂੰ ਵੱਡੀ ਨੇ ਵਾਲ ਕੇ ਚਾਰ ਬਣਾਇਆ ਸੀ ਨਾ, ਬੜਾ ਸਵਾਦ।
ਹੂੰ ਹੂੰ ਇੱਕ ਦੀ ਹੋਰ ਹਲਾ ਲਾ ਬਾਈ ਯਾਰ, ਦੋ ਕਿਲੋ ਤਾਂ ਹੋ ਗਏ।
ਉਹ ਘੇਰੇ ਉੱਪਰ ਲਗਾਉਣਾ। ਹਾਂ, ਪੱਕ ਗਏ
ਭਾਂਡੇ ਆ ਨਾ ਵਿੱਚ।
ਭਾਂਡੇ ਦਾ ਟਿੱਪਣਾ ਵਿੱਚ ਤੇ
ਹੂੰ
ਦੀਵੇ ਆ ਗਿਆ।
ਟਿੱਪਣਾ ਸਾਡਾ ਨਿੱਕਾ ਬਸ।
ਇੱਕ ਟਿਫਨ ਆ, ਇੱਕ ਖੰਡ ਚਾਹ ਵਾਲਾ ਡੱਬਾ,
ਨਹੀਂ ਨਹੀਂ, ਤੂੰ ਰੱਖ,
ਉਹ ਹੀ ਕੰਜਰ ਦੇ ਭਰਤਾ ਉੱਤੋਂ ਪਾ ਕੇ।
ਫੜ ਇੱਕ ਮਿੰਟ, ਫੜ ਇੱਕ ਮਿੰਟ, ਫੜ ਕੇ ਤੈਨੂੰ ਹੱਥ।
ਐਂ ਕਰ, ਇਹ ਥੋੜੇ ਜਿਹੇ ਹੋਰ ਤੋੜ ਦੇ, ਫਿਰ ਮੈਂ ਬਾਈ ਮੱਥਾ ਦਾ ਮਾਰੂ, ਫਿਰ ਤੈਨੂੰ ਵੀ ਖਵਾਉਂ।
ਆਏ ਚੋਰੀ ਕਰੀ ਹੈ ਪਾਪਾ ਸੋ ਰਹਾ
ਇੱਕ ਮਿੰਟ।
ਨਹੀਂ ਸੋ।
ਉਹ ਬਾਕੀ ਤੇਰੇ ਅੱਖ ਨੂੰ ਮਿਣੀ ਨੂੰ ਦੇਖ।
ਰਾਜੇ ਸ਼ਰਾਰਤਾਂ ਨਾ ਕਰਿਆ ਕਰ ਬਾਈ, ਤੂੰ ਸ਼ਰਾਰਤਾਂ ਕਰਦਾ।
ਮੈਂ ਕਿਹਾ
ਹੁਣ ਆਪਾਂ ਲਾਈਵ ਹੋਏ ਵੇ ਆ, ਤੂੰ ਸ਼ਰਾਰਤਾਂ ਕਰਦਾ, ਆਪਾਂ ਨੂੰ ਵੇਖੀ ਜਾਂਦੇ ਆਪਣੇ ਦੋਸਤ ਮਿੱਤਰ
ਕੌਣ ਹੈ ਕਿ ਕਿੱਥੇ ਆ?
ਇਹਦੇ ਵਿੱਚ ਫੋਨ ਦੇ।
ਹੂੰ, ਚੱਲ ਡੰਬਲ ਲਾ ਹੁਣ।
ਨਾ ਨਾ, ਆਪਣਾ ਪਨਾ ਚੱਲ ਫਿਰ ਮੈਂ ਨਾਉਂਗਾ।
ਉਹ ਬਾਈ ਲੈ ਆਊਗਾ, ਬਹੁਤ ਤੋੜ ਲਿਆਉਣੇ। ਆ ਜਾ ਆਪਣੇ, ਆ ਜਾ, ਲੈ ਆਈ ਬਾਈ, ਬਸ ਆ ਜਾ।
ਸੜਕ ਨਾ ਉਹਦੇ ਚੋਣੀਆਂ ਲੱਗੀਆਂ ਨਾ ਬਾਈ, ਉਹ ਜਿਹੜੀ ਆਪਣੀ ਦੂਜੀ ਘੋੜੀ ਹੈ ਜੀ ਲੋਹੇ ਵਾਲੀ, ਉਹ ਲਿਆਵਾਂਗੇ।
ਹੂੰ ਹਾਂ
ਲਾ ਤਾਂ ਦਿੱਤੀ ਸੀ ਕੱਲ ਪਰਸੋਂ ਕੋਠ ਤਾਂ ਸਵਾਰੀ ਤੋਂ,
ਹੂੰ ਬਾਬਾ ਜੀ ਉਹਦੇ ਨਾਲ ਲਾ ਲਾਂਗੇ ਆਪਾਂ।
ਉਹਦੇ ਨਾਲ ਲਾ ਲਾਂਗੇ। ਤੂੰ ਆ ਜੀ।
ਮੈਂ ਤੈਨੂੰ ਵੀ ਬਣਾ ਕੇ ਦਊਂ ਪੰਜ ਸੱਤ ਕਿਲੋ, ਚੰਗਾ?
ਚੰਗਾ ਜੀ,
ਬੱਕਰੀ ਲੈ ਕੇ ਆਣੀ ਆ।
ਲੈ ਆਵਾਂ ਬੱਕਰੀ ਵੀ ਲਿਆਵਾਂਗੇ, ਦੋ ਲਿਆਵਾਂਗੇ।
ਬੱਕਰੀ ਨਾਲ ਲਿਆਉਣੀ ਆਪਾਂ, ਬੋਕ ਤੋਂ ਕੀ ਕਰਾਉਣਾ ਯਾਰ, ਐਵੇਂ ਮਰੀ ਜਾਂਦਾ ਇਹ। ਅਮਰੀਕਾ ਤੁਹਾਡੇ ਵਾਲੀ ਬੱਕਰੀ ਲਿਆ ਦੀ ਚਾਰ ਦਿਨ ਨੂੰ ਯਾਰ,
ਬੀਵੀਆ ਬਾਈ ਆਇਆ।
ਲਿਆ ਦੀ ਇਹਨੂੰ ਬੋਕ ਆ। ਚੱਲ ਡੰਬਲ ਚੱਕ ਯਾਰ ਰਾਜੇ, ਲਾ ਇੱਕ ਸੈੱਟ ਫਿਰ। ਚਲੋ ਚੱਕੋ ਡੰਬਲ, ਇਧਰ ਆਇਓ ਖੁੱਲੇ ਮੈਦਾਨ 'ਚ। ਵਨ,
ਮਾਉਨਾ ਆਪੇ ਆਪੇ ਗਏ। ਵਨ।
ਪੈਰ ਖੁੱਲੇ ਐ।
ਕੀ ਖਾਣਾ ਸੀ? One, two,
ਔਲਾ ਖਾਦਾ ਸੀ।
three.
ਚੱਲ ਤੂੰ ਨਹੀਂ ਖਾਣਾ, ਤੂੰ ਤੂੰ ਸੋਚੇਂਗਾ ਤੂੰ ਖਾਣਾ ਨਹੀਂ, ਕੌੜਾ ਉਹ ਦੂਜਾ ਥੋੜਾ ਜਿਹਾ ਹੁੰਦਾ, ਖੱਟਾ ਜਿਹਾ ਹੁੰਦਾ।
ਮੈਨੂੰ ਦੇ ਦੀ। Five,
ਖਿੱਚੀ ਖਿੱਚੀ ਖਿੱਚ ਕੇ ਰੱਖ ਯਾਰ।
seven, eight, nine, ten. One, two, one, two, three, four, five, six, seven, eight, nine, ten.
ਨਹੀਂ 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 ਨਹੀਂ, ਇੱਧਰ ਉਤਲੇ ਲਾ, ਉਤਲਾ ਸੈੱਟ ਲਾ ਦੇ ਇੱਕ।
मैंने फुल गया,
ਹੈਂ,
ਮੈਂ ਫੁੱਲ ਗਿਆ ਸੀ।
ਭੁੱਲ ਗਿਆ ਸੀ? ਚੱਲ ਭੁੱਲਿਆ ਨਾ ਕਰ ਤੂੰ, ਜਿਹੜਾ ਜ਼ੋਰ ਲੱਗਦਾ ਜਿੱਥੇ ਉਹ ਭੁੱਲ ਜਾਂਦਾ।
One, two,
ਖਾਣ ਵਾਲੀ ਚੀਜ਼ ਕੋਈ ਨਹੀਂ ਭੁੱਲਦਾ।
four, five. ਲੇਬੀ ਪਾਪੜਾ। Six, eight, nine, ten.
jalebi ਫਾਫੜਾ ਖਾਣਾ ਹੈ, ਸਾਲਾ ਪਾਪ ਦੇ। ਇਹ ਜਲੇਬੀ ਫਾਫੜਾ ਕਿਤੋਂ ਤਰਕ ਮਹਿਤਾਣੇ ਤੋਂ ਸਿੱਖਿਆ?
ਹਾਂ,
ਚੱਲ ਤਾਂ ਜਲੇਬੀ ਫਾਫੜਾ ਬੋਰ ਚ ਤਾਂ ਮਿਲਣਾ ਹੀ, ਖਵਾ ਲਿਆਉਂਦਾ ਨਹੀਂ ਤਾਂ ਯਾਰ।
ਲੈ ਕੇ ਆਏ ਖਾਈਏ।
ਆਹ ਜਲੇਬੀ ਫਾਫੜਾ ਖਾਣਾ।
ਲੇਬੀ ਪਾਪੜਾ,
ਲੈਂਦੀਆਂ ਸੀ ਪਰਸੋਂ ਖਾਧੀਆਂ ਤੂੰ।
ਨੌਕਰਾ ਚਟਨੀ।
ਉਹ ਫਾਫੜਾ ਨਾਲ ਹੁੰਦਾ ਕੋਈ।
One.
ਹੈਂ?
Itu di papa kamu.
ਆ ਲੈ ਬੇਟਾ, ਬੰਨ ਲੈ ਜੀ।
One,
ਬਸ ਨਾਲ ਟੰਗ ਦੇ ਤੂੰ ਇੱਥੇ ਮੋਟਰਸਾਈਕਲ ਤੇ ਬਾਹਰ ਲੈ ਜੂ ਵੀਰੇ ਮੈਂ।
three, four, five, six, seven, eight, nine, ten.
ਵੱਡੇ ਕਿੱਥੇ ਆ ਵੱਡੇ ਡੰਬਲ?
ਹੈਂ?
ਉਹ ਵੱਡੇ ਹੀ ਡੰਬਲ ਜਿਹੜੇ
ਵੱਡੇ ਲਿਆਂਦੇ ਨਹੀਂ, ਡੰਬਲ ਘਰੇ ਪਏ ਐ।
ਉਹ ਘਰੇ ਲਵਾ ਦਿਆਂਗਾ ਫਿਰ ਤੜਕੇ ਤੋਂ।
ਉਹ ਬ- ਬ- ਬਿਮਾਰ ਕਰਕੇ ਫਿਰ ਮੈਂ ਕਿਹਾ ਯਾਰ ਥੋੜਾ ਢਿੱਲਾ ਸੀ ਨਾ।
ਹੁਣ ਸਹੀ ਆ।
ਹੁਣ ਇਹਨੂੰ ਦਸ ਦਿਨ ਤਾਂ ਹੋ ਗਏ ਛੁੱਟੀ ਕਰੀ ਨੂੰ, ਹੁਣ ਸਹੀ। ਅੱਜ ਦੂਜਾ ਸੈੱਟ ਲਾ ਲਿਆ ਇਹਨੇ, ਦੋ ਸੈੱਟ ਲਾ ਤੇ ਇੱਕ ਚੰਗਾ ਲਾ ਕੇ ਪਹਿਲਾਂ, ਹੁਣ ਤਾਂ ਇਹ ਵਿੱਚ ਹੀ ਭੱਜ ਗਿਆ।
ਹੁਣ ਤੁਰਦਾ ਵੀ ਵਧੀਆ ਲੱਗੇ।
ਹੂੰ।
ਹੁਣ ਮੈਂ ਹੋ ਗਿਆ ਠੀਕ ਹੈ ਪਹਿਲਾਂ।
ਹੈਂ?
ਹਾਂ, ਹੁਣ ਠੀਕ ਹੋ ਗਿਆ, ਲੱਭ ਗਿਆ।
ਠੀਕ ਹੋ ਗਿਆ।
ਹਾਂ।
ਹੁਣ ਮੈਂ ਹੁਣ ਮੈਂ ਪਹਿਲਾਂ ਠੀਕ ਹੋ ਗਿਆ ਸੀ।
ਚੱਲ ਫਿਰ ਜਕਾਰਾ ਛੱਡ ਦੇ ਇੱਕ, ਜਕਾਰਾ ਛੱਡ ਦੇ।
ਮੈਂ ਕਿਹਾ ਫਤਿਹ।
ਅੱਜ ਗੁਰਦੁਆਰੇ ਦੇਗ ਦੇਣ ਗਿਆ ਸੀ ਰਾਜਾ।
ਲੈ ਕੀ ਪਕੌੜੇ ਪਨੀਰ ਵਾਲੇ ਖਾ ਕੇ ਆਇਆ ਕਹਿੰਦਾ ਉੱਥੇ ਮੈਂ।
ਰਾਜੇ ਪਕੌੜੇ ਵੀ ਖਾਦੇ ਤੂੰ ਉੱਥੇ?
ਹਾਂ।
ਪਕੌੜੇ ਨਾ ਖਾਦੇ ਸੀ, ਐਵੇਂ ਮਾਰੀ ਜਾਂਦਾ। ਉੱਥੇ ਖੀਰ ਹੋਣੀ ਹੈ ਜਾਂ ਦਾਲ ਸੈਂਪਲ ਰੋਟੀ।
ਨਹੀਂ, ਖੀਰ ਨਹੀਂ ਸੀ ਅੱਜ ਕਹਿੰਦਾ।
ਕੀ ਨਹੀਂ ਖਾਣਾ ਸੀ।
ਖਾਣਾ ਸੀ ਕਹਿੰਦਾ, ਆ ਮੈਨੂੰ ਦੱਸਦਾ ਸੀ ਇਹ।
ਹਾਂ, ਖਾਣਾ ਹੋਣਾ ਬਸ, ਖਾਣਾ ਹੀ ਹੁੰਦਾ।
ਤੇ ਪਕੌੜੇ ਵੀ ਸੀ ਕਹਿੰਦਾ।
ਪਕੌੜਿਆਂ ਵਾਲਾ ਲੰਡਾ ਮਾਰਦਾ ਕਿ ਸੀਗੇ, ਪਤਾ ਕਰੋ।
ਇਹ ਤਾਂ ਜਵਾਕਾਂ ਦਾ ਪਤਾ ਲੱਗੂ ਜਿਹੜੇ ਗਏ ਸੀਗੇ। ਉਹ ਗਏ ਸੀ ਸਾਡੇ ਜਵਾਕ, ਜਾਂਦੇ ਨੇ ਗੁਰਦੁਆਰੇ।
ਹੈਂ? ਆਇਆ।
ਹਾਂ, ਉਹ ਨਹੀਂ ਛੱਡਦੇ। ਇਹਦਾ ਵੱਡਾ ਮੁੰਡਾ ਪਹਿਲਾਂ ਪੁੱਛਦਾ ਲੰਗਰ ਫਲਾਣੇ ਦਾ ਲੰਗਰ ਚੱਲ ਗਈ ਯਾਰ। ਪੀਪਾ ਬੜਾ ਗਿਆ ਗਾਲਾਂ ਦੇ ਮੈਂ ਜਦਾ ਤੈਨੂੰ ਲੰਗਰ ਦੀ ਪਈ ਰਹਿੰਦੀ ਆ। ਵੱਡੇ ਮੁੰਡੇ ਹੈਂ।
ਉਹ ਜਵਾਕ ਕੌਣ ਆਖੇ ਯਾਰ ਫਿਰ, ਜਵਾਕ ਬੱਚੇ ਕੌਣ?
ਹਾਂ ਵੀ।
ਅੱਜ ਤਾਂ ਲੰਗਰ ਫੁੱਲ ਸੀ, ਜਿੱਧਰ ਜਾਂਦੇ ਸੀ ਲੰਗਰ ਲੱਗਿਆ ਹੀ ਸੀ।
ਹਾਂ,
ਹੂੰ।
ਅਭੀ ਚੀਨਾਂ ਦਾ ਬਾਬੇ ਦਾ ਨਾ- ਨਾਨਕ ਦਾ ਲੰਗਰ ਚੱਲਦਾ ਗੁਰੂ ਸਾਹਿਬ ਦਾ।
ਮੈਂ ਨਾ ਜਿਉਣਾ ਹੀ ਬਾਬੇ ਗੁਰੂ ਨਾਨਕ ਨੇ ਸਿਖਾਇਆ ਲੋਕਾਂ ਨੂੰ ਵੀ ਜਿਉਂਦਾ ਐ ਹੁੰਦਾ ਓਏ। ਹੈਂ?
ਮੈਂ ਤੜਕੇ
ਕੀ ਹੋਇਆ ਅੱਬਾ ਫੁੱਲ।
ਐਪਰ ਫੁੱਲ ਬਣਾਉਣਾ ਮੈਨੂੰ।
ਹਾਂ।
ਕੰਜਰੇ ਆਪਦੇ ਚਾਚੇ ਨੂੰ ਕੋਈ ਐਪਰ ਫੁੱਲ ਬਣਾਉਂਦਾ ਹੁੰਦਾ? ਪਹਿਲਾਂ ਐਂ ਦੱਸ, ਤੂੰ ਮੇਰਾ ਚਾਚਾ ਕਿ ਮੈਂ ਤੇਰਾ ਚਾਚਾ? ਸਹੀ ਦੱਸੇ।
ਤੂੰ ਆ।
ਕੀ ਆ ਮੈਂ?
ਤੂੰ ਸਾਚਾ।
ਤੇ ਤੂੰ ਉਦਿਆਂ ਸੀ ਮੈਂ
ਨਾ ਪਤੀਸਾ।
ਉਦੋਂ ਕਹਿੰਦਾ ਸੀ ਮੈਂ ਚਾਚਾ ਤੇਰਾ, ਤੂੰ ਭਤੀਜਾ ਮੇਰਾ, ਮੈਨੂੰ ਬਣਾ ਲਾ ਯਾਰ ਭਤੀਜਾ।
ਹਾਂ। ਠੀਕ ਹੈ ਮੈਂ
ਹੈਂ?
ਤੂੰ ਹੈ ਮੈਂ ਚਾਚਾ।
ਚਾਚੇ ਕੰਮ ਕਰਦੇ ਤੇਰੇ ਆਏ ਆਖਣਾ
ਤਾਂ ਇੱਕ ਦੋ ਵਾਰੀ ਮੈਨੂੰ ਕਹਿੰਦਾ ਮੈਨੂੰ ਚਾਚਾ ਕਿਹਾ ਕਰ, ਮੈਂ ਕਿਹਾ ਚੱਲ ਮੈਂ ਚਾਚਾ ਕਹਿ ਦਿਆ ਕਰੂੰਗਾ।
ਇਹ
ਇਹਨੇ ਆਖਿਆ ਚਾਚੇ ਨੂੰ ਤਾਂ ਪੈਸੇ ਵੀ ਦੇਣੇ ਪੈਂਦੇ, ਚਾਚਾ ਤਾਂ ਕੰਮ ਵੀ ਕਰਦਾ, ਵਿਹਲਾ ਬੈਠਾ ਮੈਂ।
ਫਿਰ ਮੈਂ ਕਹਿੰਦਾ ਪ ਪਤੀਸਾ।
ਭਤੀਜਾ, ਮੈਂ ਭਤੀਜਾ ਤੇਰਾ, ਠੀਕ ਹੈ ਚਾਚਾ ਜੀ।
ਤੂੰ।
ਐਂ ਕਰੋ, ਰੁੱਗ ਲਵਾਓ ਅਮਰੀਕੇ ਨਾਲ ਮੱਕੀ।
ਔਰ Benar ya?
ਹੁਣ ਨੀ ਮੱਕੀ ਮੁੱਕਦੀ।
Pe tahan ya.
ਉਹ ਜਿਹੜੀ ਜ- ਜਵਾਰ ਦੀ ਦੋਗੀ ਨਹੀਂ ਸੀ, ਪੂਰੀ ਨਗੌਰੀ ਬਣ ਗਈ ਉਹ।
ਕਿਵੇਂ?
ਜਵਾਰ ਦੀ ਜਿਹੜੀ ਦੋਗੀ ਸੀਗੀ ਜੀ, ਪੂਰੀ ਨਗੌਰੀ ਬਣ ਗਈ ਉਹ।
ਹੂੰ ਆਇਆ।
ਜਿਹੜੀ ਵੱਡੀ ਮਾਰੇ ਪਰ
ਹਾਂ, ਜਵਾਰ ਦੀ ਦੋਗੀ ਸੀਗੀ ਵਿੱਚ ਬਾਈ,
ਪਰਲੇ ਪਾਸੇ ਸੀਗੀ ਨਾ ਜਿਹੜੀ ਆਪਾਂ ਛੱਡੀ ਵੱਡੀ ਮਾਰ।
ਵਿੱਚ ਰਲਾ ਕੇ ਵੱਢ ਲਾਂਗੇ। ਲੈ ਵਾਹ ਵੀ ਵਾਹ।
ਹਾਂ, ਦੂਜਾ ਗੱਡੀ ਖੜੀ ਆ।
Mas adunga gede deh.
ਚੱਲ ਕੋਈ ਨਹੀਂ, ਕੋਈ ਨਹੀਂ, ਗੱਡੀ ਚੱਲ।
ਉਹ ਜਿਹੜੀ ਬੀਜੀ ਹੈ ਕਿਆਰੇ ਚੋਂ ਜਮੀ ਹੈ।
ਹਾਂ,
ਅੱਛਾ, ਤੇ ਇੱਥੇ ਵੀ ਬਾਈ ਜਮ,
ਇਹ ਇਹ ਵੀ ਨਾ ਹੁਣ ਬਸ ਸੇ ਜੋ ਨੱਕੇ ਸੇ ਕਰਕੇ ਦੋ ਥੋੜੇ ਜਮੀ ਵੀ ਜਾ
ਹਾਂ ਜਮੀ ਬੀਜ ਦਿਓਗੇ? ਹਾਂ, ਮੈਂ ਆਣਾ ਜਮੀ ਹੋਵੇ ਨਾ।
ਉਹ ਫਿਰ ਮਿਕਸ ਆ ਨਾ,
ਚੱਲ ਕੇਰਾਂ ਦਾ ਆਪਣੇ ਦਾ ਮਹੀਨਾ ਮੁੱਕਦੀ ਨਹੀਂ ਮੱਕੀ, ਆਪਣੇ ਪਸ਼ੂ ਥੋੜੇ ਆ।
ਇਹ ਨਹੀਂ ਮੁੱਕਦੀ। ਉਹ ਥੋੜੇ ਐ ਨਾ ਰੱਜ ਜਾਂਦਾ ਹੁਣ ਬਾਹਰ ਹੀ ਵੀ ਆ ਕਾ ਪਾਣ ਨੂੰ ਪਰ ਸੰਗੇ ਦਾ ਰੱਜਿਆ ਹੈ।
ਹਾਂ, ਬ- ਬਲਦ ਨੂੰ, ਹਾਂ ਬਲਦ ਨੂੰ ਭੁੱਖਾ ਨਾ ਰੱਖੇ ਬਸ, ਇਹੀ ਕਿਸਾਨੀ ਦਾ ਹੁੰਦਾ ਹੈ।
ਹਾਂ ਹਾਂ, ਯਾਰ ਬਾਈ
ਆਪਾਂ ਜ਼ਿੰਦਗੀ ਭਰ ਮੈਂ ਬਲਦ ਭੁੱਖਾ ਨਹੀਂ ਮਰਨ ਦਿੱਤਾ ਕਿਤੇ।
ਉਹਦੇ ਰਸਗੁੱਲਿਆਂ ਨੂੰ ਟੈਂਟ ਤੇ ਯਾਰ
ਹਾਂ ਹਾਂ, ਉਹ ਤਾਂ ਯਾਰ ਆਪਾਂ ਟੈਂਟ 'ਚ ਖੜੇ ਹੋਈਏ ਤੇ ਭੁੱਖੇ ਮਰੀ ਜਾਈਏ, ਕੋਈ ਆਪਾਂ ਨੂੰ ਨੇੜੇ ਨਾ ਆਉਣ ਦੇਵੇ। ਇਹ ਉਹ ਬਲਦ ਦੀ ਗੱਲ ਆ, ਤਾਂ ਪੱਠਿਆਂ ਦੇ ਵੱਢ 'ਚ ਖੜਾ ਹੈ ਕਿੱਲਾ ਭੈਣ ਚੋ ਆਸੀ ਪਾਸੀ ਮੱਕੀ, ਜਵਾਰ, ਬਾਜਰਾ, ਇਹਨੂੰ ਤੂੰ ਪਾ ਨਹੀਂ ਰੇ।
ਉਹ ਇਹਦੀ ਗੱਲ
ਮੈਂ ਕਿਹਾ ਬਈ ਇਹਨੂੰ ਪਾਓ ਯਾਰ, ਇਹ ਤਾਂ ਗੱਲ ਸਹੀ ਹੈ ਇਹਦੀ।
ਇਹ ਪਰਸੋਂ ਉੱਥੇ ਬ- ਮੈਂ ਚਰਾਇਆ ਨੂੰ ਬਾਈਕਾਂ ਚਾਰ ਲਾਉਂਦੀ
ਹੂੰ
ਇਹਦਾ ਰਾਜੀ ਹੋ ਗਿਆ, ਇਹ ਕੋਈ ਨਾ ਰਾਜੀ ਹੋਇਆ।
Te tata lali.
ਹੈਂ
ਜਿਹੜਾ ਆਪਾਂ ਮੂੰਗਫਲੀਆਂ ਨਹੀਂ ਪਾਉਂਦੇ ਡੋਡੀਆਂ ਆਈਆਂ, ਉਹ ਨਾ ਸਰੀਰ ਭਰਿਆ ਇਹਦਾ।
ਹਾਂ ਹਾਂ, ਇਹਦਾ ਹੁਣ ਬਲਦ ਬਣਿਆ ਪੂਰਾ, ਛੇ ਦੰਦ ਹੋਇਆ ਹੁਣ ਇਹ। ਚੱਲ ਪੁੰਨ ਹੈ ਵਿਚਾਰੇ ਦਾ ਯਾਰ, ਲੋਕ ਗਡੀਰੀਆਂ ਹੀ ਬਣਾਈ ਦਾ ਫਿਰਦੇ ਆ, ਉਹ ਗੱਲ ਨਹੀਂ ਹੈਗੀ।
Malah. Ta.
ਇੱਕ ਦਿਨ ਗਡੀਰੀ ਜੀ ਦਾ ਲਿਆ ਟਾਇਰ ਤੇ ਸਿੱਧਾ ਢਾਬੇ ਦੇ ਵਿੱਚ ਵੜ ਗਿਆ ਆ ਕੇ। ਮੈਂ ਉਹ ਟਾਇਰ ਚੱਕਣ ਆਇਆ ਉਹਨੂੰ, ਮੈਂ ਕਿਹਾ ਜਾਂ ਤਾਂ ਇਹ ਇਹ ਸਾਂਗ ਜਿਹਾ ਬਣਾਓ ਨਾ, ਜੇ ਬਣਾਓ ਤਾਂ ਚੱਜ ਨਾ ਬਣਾਓ।
Podi.
ਸੋਹਣੀ ਬਣਾਓ।
ਹਾਂ, ਇਹ ਤੁਰੀ ਜਾਂਦੀ ਆ, ਟਾਇਰ ਲੈ ਗਿਆ ਇਹ, ਤੂੰ ਕੀ ਕਰਦਾ, ਲੋਕਾਂ ਨੂੰ ਮਾਰੇਗਾ। ਇਹ ਮੋ- ਇਹ ਮੋਟਰਸਾਈਕਲ 'ਚ ਵੱਜਦਾ ਤਾਂ
ਆਹ ਗਿੱਲਾ ਵਾਲਾ ਕੁੱਕਾ ਨਹੀਂ, ਇਹ ਗਿੱਲਾ ਵਾਲਾ ਕੁੱਕਾ।
Ayo.
ਆਹ ਕੋਈ ਕਹਿੰਦਾ ਨੀਂਦ ਆ ਗਈ ਮੈਨੂੰ, ਨੀਂਦ ਆ ਗਈ ਬੜਾ ਤੂੰ ਟਰੱਕ ਚਲਾ ਹੈਂ। ਬੱਚਿਆਂ ਵਾਲੀ ਗੱਲ ਹੋ ਗਈ ਨਾ, ਕੁਦਰਤੀ ਆ ਗਈ ਹੋਣੀ ਹੈ, ਅੱਖ ਮਿਚ ਗਈ ਹੋਣੀ ਹੈ। ਇਹ ਕਈ ਵਾਰੀ ਗੋਲੀ ਗਾਲੀ ਲਈ ਹੁੰਦੀ ਬੰਦੇ ਦੀ। ਹੂੰ
ਯਾਰ ਗਰਮੀ ਦਾ ਸੁਣਿਆ ਵੀ ਨੀਂਦ ਆ ਗਈ ਜਾਂ ਪਾਣੀ ਦੇ ਗਿਆ ਬੰਦਾ।
ਨਹੀਂ, ਉਹ ਉਹਨੇ ਦਵਾਈ ਲਈ ਸੀ ਮੈਂ ਸੁਣਿਆ, ਤੇ ਉਹ ਨੀਂਦ ਆ ਗਈ ਤੇ ਰੇਹੜੀ ਮਗਰ ਸੀ, ਬੈਲੈਂਸ ਵਿਗੜ ਗਿਆ ਬਸ, ਉਹ ਵਿਚਾਰਾ ਸੱਟ ਤੋਂ ਬਚ ਗਿਆ। ਚੱਲ
Podi nu. Te te te. Tata nu. Podi.
ਕਿਹਨੂੰ
ਕਿਹਨੂੰ ਫੜੀਏ?
Tata.
ਟੱਠਾ ਕਹਿੰਦਾ ਫੜ ਗਏ,
ਹਾਂ, ਜਿਹੜਾ ਆਉਂਦਾ
Podi anu te akak kala.
ਫੜਾਂਗੇ ਫੜਾਂਗੇ ਜਿੱਤੇ ਆਪਣੇ ਵੜਿਆ
ਜਿੱਦੇ ਆਪਣੇ ਆ ਗਿਆ ਉਦੋਂ ਹੀ ਜੁੱਫ ਲੈਣਾ ਆਪਾਂ ਇੱਥੇ, ਖੱਬੂ
ਉਹ ਬਲ ਦੰਗੂ, ਚਿੱਟੇ ਬਲ ਦੰਗੂ।
ਖੱਬੂ ਪਾ ਲੈਣਾ ਪੈਰ ਨੂੰ ਉਦਾਂ ਹੀ।
ਮੈਂ ਜੇ ਵੇਖਿਆ, ਮੈਂ ਮੈਂ ਆਹ ਪਤਾ ਨਹੀਂ ਬਦਲੋ ਜਾ ਕੇ ਬਲ ਉਹ ਵੀ ਵੇਖਿਆ ਮਗਰ ਬੰਨਾ ਪਰ ਦੋ ਸੀ ਉੱਤੇ ਜੀ।
Pe rasa, pe rasa menangge. Hah?
ਚੰਗਾ,
Rasa.
ਠੀਕ ਹੈ।
ਝੋਨਾ ਵੀ ਆਇਆ ਹੀ ਪਿਆ ਇਹਦਾ ਤਾਂ ਯਾਰ, ਬੰਦੇ ਦਾ, ਮੁੰਡੇ ਦਾ,
ਹੂੰ।
ਹਨਾ
ਹਾਂਜੀ।
ਯਾਰ? ਨਰਮਾ ਆਪਣਾ ਵਧਿਆ ਬੜਾ, ਭੈਣ ਚੋ ਕਮਾਲ ਹੋ ਗਈ ਯਾਰ ਨਰਮੇ ਵਾਲੀ ਤਾਂ। ਮੈਂ ਤਾਂ ਹੈਰਾਨ ਆ ਇਸ ਗੱਲੋਂ ਵੀ
ਤੇਰਾ ਹੈ ਬੂਟਾ ਮੈਂ
ਆਹ ਹੁਣੀ ਵਧਿਆ ਆ ਦੋ ਮਹੀਨੇ, ਹਾਂ ਵੀਹ ਦਿਨਾਂ 'ਚ ਹੀ ਵਧਿਆ
ਆ ਦੋ ਫੁੱਟ ਵਧਿਆ ਪਾਣੀ ਤੋਂ ਬਾਅਦ ਜੀ। ਮਿੱਟੀ ਪਿੰਡ ਕਾ ਫੁੱਟ ਵਧਿਆ ਕੱਦ ਵੇਖ ਤੂੰ ਬੂਟਾ ਮੈਂ ਯਾਰ
ਹੈ। ਹੂੰ ਸਾਲਾ ਝੜਿਆ ਨਹੀਂ ਜਿਵੇਂ ਨਾ ਹੈ, ਅਮਰੂਦ ਪੱਕਣ ਨਹੀਂ ਲੱਗੇ ਯਾਰ।
ਪੱਕੇ ਨਹੀਂ।
ਅਗਲਾ ਕੰਮ ਹੋ ਗਿਆ।